ਉਹ ਤੜੀਆਂ ਨਾ ਲਾ ਸਾਨੂੰ। ਅਸੀਂ ਅਸੀਂ ਡਰਦੇ ਆਂ ਕਿਸੇ ਕੋਲੋਂ?
ਤੜੀਆਂ ਤੂੰ ਕਹਿਣ ਡਿਆ।
ਅਸੀਂ ਡਰਦੇ ਆਂ? ਅਸੀਂ ਡਰਦੇ ਆਂ ਕਿਸੇ ਕੋਲੋਂ?
ਖਲੋ ਨਾ ਫਿਰ, ਖਲੋ ਇੱਥੇ।
ਹਾਂ, ਖਲੋ ਇੱਥੇ।
ਛੱਡ ਦੇ ਪਰੇ, ਛੱਡ ਦੇ, ਹੁਣ ਖੁਸ਼ ਆ? ਭਰਾਵਾਂ ਨੂੰ ਲੜਵਾਤਾ ਈ, ਹੁਣ ਖੁਸ਼ ਆ?
ਅੱਗੋਂ ਦਫਾ ਕਰ, ਕੁੱਤੇ ਦੇ ਮੂੰਹ ਨਾ ਲੱਗ।
ਆ ਵੇਖ ਲੈ।
ਗੰਦੇ ਖੂਨ ਚ ਆਪਣੇ ਹੱਥ ਗੰਦੇ ਕਰੇਗਾ।
ਨਹੀਂ, ਜਿਹੜਾ ਸਾਨੂੰ ਇੰਜ ਕਹੇਗਾ ਤੇ ਫਿਰ ਅਸੀਂ ਹਟਾਂਗੇ?
ਫੇਰ ਘਵਾਉਣਾ ਈ ਆ, ਉਹਦੇ ਹੱਥੋਂ ਈ ਘਵਾਉਣਾ ਈ, ਵੱਡਾ ਭਰਾ ਵਾ, ਇੱਜ਼ਤ ਕਰਾ।
ਉਹਦੀ ਮੈਂ ਕਰਾ ਲਾਂਗਾ, ਇਹਦੀ ਵੀ ਜ਼ਬਾਨ ਨੂੰ ਤਾਲਾ ਲਾ। ਆ ਵੇ।
ਚੁੱਪ ਬੈਠੀ, ਮੈਂ ਤੇ ਬੋਲਣ ਈ ਨਹੀਂ ਡਈ।
ਤੇਰੇ ਤੇ ਮੂੰਹ ਚ ਜ਼ਬਾਨ।
ਦੱਸੋ ਜੀ, ਨਵਾਂ ਈ ਜ਼ਮਾਨਾ ਆ ਗਿਆ।
ਜੋ ਜੋ
ਕਿਸੇ ਦੇ ਘਰ ਕੋਈ ਮਾੜੀ ਜਿਹੀ ਖੁਸ਼ੀ ਕੀ ਆਉਂਦੀ ਆ, ਤੁਹਾਨੂੰ ਜੈਲਸੀ ਹੋ ਗਈ।
ਜੈਲਸੀ ਤੁਹਾਨੂੰ ਹੋਈ? ਮੈਂ ਫਰੂਟ ਕੇਲੇ ਲਿਆਂਦੇ ਤੈਨੂੰ, ਇਹ ਤੂੰ
ਸੜੋ, ਸੜੋ, ਇਹ ਵੇਖੋ।
ਯਾਨੀ ਕਿ ਅਸੀਂ ਛੇ ਪੰਜਾਂ ਕੇਲਿਆਂ ਤੋਂ ਸੜ ਜਾਈਏ ਅਸੀਂ, ਜਿਹੜੇ ਅੱਧੀ ਦਰਜਨ ਵੀ ਨਹੀਂ ਪੂਰੇ, ਡੁੱਬ ਕੇ ਮਰ ਜਾਓ।
ਤੂੰ ਕੌਣ ਹੁੰਨਾ ਕਿਸੇ ਦੇ ਕੇਲੇ ਗਿਣਨ ਵਾਲਾ?
ਓ ਖਲੋ ਜਾ, ਖਲੋ ਜਾ।
ਮੈਂ ਇੱਕ ਲਿਆਵਾਂ, ਛੇ ਲਿਆਵਾਂ, ਅੱਠ ਦਰਜਨਾਂ ਲਿਆਵਾਂ।
ਆ ਵੇਖ ਲੈ, ਆ ਵੇਖ ਲੈ, ਲੱਗਾ ਈ ਮੇਰੇ ਬੰਦੇ ਨੂੰ ਮਾਰਨ, ਆ ਵੇਖ ਲੈ, ਲੜਵਾਤਾ ਈ ਨਾ ਇਹਨਾਂ ਨੂੰ।